ਪੰਜਾਬ ਪੁਲਿਸ ਅਤੇ ਕਿਸਾਨਾਂ ਦਾ ਮੁੜ ਹੋਵੇਗਾ ਅੱਜ ਆਹਮੋ ਸਾਹਮਣਾ। ਵੱਡੇ ਇਕੱਠ ਦਾ ਹੋ ਚੁੱਕਿਆ ਹੈ ਫਿਰ ਤੋਂ ਐਲਾਨ ਤੇ ਦੱਸ ਦਈਏ ਕਿ ਉੱਥੇ ਹੀ ਹੁਣ ਮੁੜ ਤੋਂ ਪੰਜਾਬ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਵੱਲੋਂ ਅੱਜ ਵੱਖ-ਵੱਖ ਥਾਵਾਂ ਦੇ ਉੱਤੇ ਜਾ ਕੇ ਮੰਤਰੀਆਂ ਦਾ ਘਿਰਾਓ ਕੀਤਾ ਜਾਵੇਗਾ। ਤੇ ਜਿਸ ਨੂੰ ਲੈ ਕੇ ਦੱਸ ਦਈਏ ਕਿ ਪੰਜਾਬ ਦੇ ਕਿਸਾਨਾਂ ਦੇ ਨਾਲ ਜੁੜੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਤੇ ਉੱਥੇ ਹੀ ਅੱਜ ਜਿਹੜਾ ਕਿ ਵੱਡਾ ਰੋਸ ਪ੍ਰਦਰਸ਼ਨ ਹੈ ਜਿਹੜਾ ਕਿ ਕਿਸਾਨ ਕਰਨ ਜਾ ਰਹੇ ਨੇ ਤੇ ਉੱਥੇ ਹੀ ਵੱਡੀ ਗਿਣਤੀ ਦੇ ਵਿੱਚ ਮੁੜ ਇਕੱਠ ਹੋਵੇਗਾ ਤੇ ਮੁੜ ਤੋਂ ਸਰਕਾਰ ਨੂੰ ਲਲਕਾਰਿਆ ਜਾ ਰਿਹਾ ਹੈ। ਤੇ ਜਿਸ ਤੋਂ ਬਾਅਦ ਉੱਥੇ ਹੀ ਡੱਲੇਵਾਲ ਦੇ ਕਰੀਬੀ ਕਾਕਾ ਕੋਟੜਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਹੈ ਕਿ ਭਗਵੰਤ ਮਾਨਾ, ਤੇਰਾ ਹੰਕਾਰ ਅਸੀਂ ਜ਼ਰੂਰ ਤੋੜਾਂਗੇ, ਜਿਸ ਤਰ੍ਹਾਂ ਤੂੰ ਬੀਤੇ ਦਿਨਾਂ ਦੇ ਵਿੱਚ ਕਿਸਾਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਤੇ ਦੂਜੇ ਪਾਸੇ ਸਾਰੇ ਧਰਨੇ ਹੀ ਜੇਸੀਬੀ ਮਸ਼ੀਨਾਂ ਦੇ ਨਾਲ ਉਖਾੜ ਦਿੱਤੇ। ਤੇ ਹੁਣ ਉੱਥੇ ਹੀ ਪੰਜਾਬ ਸਰਕਾਰ ਨੂੰ ਮੁੜ ਤੋਂ ਕਿਸਾਨ ਜਥੇਬੰਦੀਆਂ ਲਲਕਾਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਅੱਜ ਵੱਖ-ਵੱਖ ਥਾਵਾਂ ਦੇ ਉੱਤੇ ਜਾ ਕੇ ਜਿਹੜਾ ਕਿ ਘਿਰਾਓ ਮੰਤਰੀਆਂ ਦਾ ਕੀਤਾ ਜਾਵੇਗਾ ਤੇ ਉੱਥੇ ਹੀ ਕਿਸਾਨ ਜਥੇਬੰਦੀਆਂ ਅੱਜ ਵੱਡਾ ਇਕੱਠ ਜਿਹੜਾ ਕਿ ਮੁੜ ਤੋਂ ਕਰਦੀਆਂ ਹੋਈਆਂ ਨਜ਼ਰ ਆਉਣਗੀਆਂ ਤੇ ਉੱਥੇ ਸਰਕਾਰਾਂ ਦੇ ਖਿਲਾਫ ਇੱਕ ਵੱਡਾ ਪ੍ਰਦਰਸ਼ਨ ਕੀਤਾ ਜਾਵੇਗਾ। ਹੋਰ ਕੀ ਕਹਿਣਾ ਕਾਕਾ ਕੋਟੜਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇਸ ਵਕਤ ਅਸੀਂ ਜ਼ਿਲ੍ਹਾ ਬਠਿੰਡਾ ਦੇ ਜਿਹੜਾ ਸਾਡਾ ਬੀਕੇਯੂ ਸਿੱਧੂਪੁਰ ਦੇ ਸੂਬਾ ਜ਼ਿਲ੍ਹਾ ਜਨਰਲ ਸਕੱਤਰ ਨੇ ਰੇਸ਼ਮ ਸਿੰਘ ਯਾਤਰੀ, ਇਹ 19 ਮਾਰਚ ਨੂੰ ਜਿਹੜੀ ਪੁਲਿਸ ਕਹਿ ਰਹੀ ਹੈ ਵੀ ਕਿਸਾਨਾਂ ਨੂੰ ਅਸੀਂ ਕੁਛ ਨਹੀਂ ਕਿਹਾ, ਕਿਸਾਨਾਂ ਨੂੰ ਸਮਾਨ ਵਾਪਸ ਕਰਤਾ, ਉਹ ਸਾਰੀ ਸਥਿਤੀ ਸਾਹਮਣੇ ਹੈ। ਤਾਂ ਜਿਹੇ ਜਿਹੀਆਂ ਉਹਨਾਂ ਨੇ ਇੱਥੇ ਖਿੱਚ ਧੂਹ ਕੀਤੀ ਹੈ, ਡਾਂਗਾਂ ਮਾਰੀਆਂ ਨੇ, ਗੋਡੇ ਮਾਰੇ ਨੇ, ਜਿਹੜੀ ਡਿਸਕ 'ਚ ਸਮੱਸਿਆ ਆਈ ਹੈ, ਡਾਕਟਰਾਂ ਮੁਤਾਬਕ ਹਜੇ ਵੀ ਠੀਕ ਨਹੀਂ। ਤਾਂ ਉਹ ਸਾਰੀਆਂ ਸਥਿਤੀਆਂ ਨੂੰ ਵੇਖ ਕੇ ਜਦੋਂ ਤੋਂ ਅਸੀਂ ਸਾਡੇ ਦੋਨੇ ਫੋਰਮਾਂ ਦੇ ਆਗੂ ਜੇਲ੍ਹ ਤੋਂ ਬਾਹਰ ਆਏ ਆ, ਇੱਕ ਸਾਡਾ ਮੀਟਿੰਗ ਦੇ ਵਿੱਚ ਸਾਡੇ ਜਿਹੜੇ ਬਾਹਰ ਆਗੂ ਸੀ ਪ੍ਰੋਗਰਾਮ ਦਿੱਤੇ ਗਏ ਸੀਗੇ, ਉਹ ਬੜਾ ਭੁਲੇਖਾ ਪੈ ਰਿਹਾ ਵੀ ਉਹ ਪ੍ਰੋਗਰਾਮ ਹੋਣਗੇ ਕਿ ਨਹੀਂ ਹੋਣਗੇ। ਸਾਡੇ ਦੋਨੇ ਫੋਰਮਾਂ ਵੱਲੋਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਕਿਸਾਨ ਮਜ਼ਦੂਰ ਮੋਰਚਾ, ਇਹ ਸਾਡੇ 31 ਦੇ ਜਿਹੜੇ ਮੰਤਰੀਆਂ ਦੇ ਘਿਰਾਓ ਦੇ ਪ੍ਰੋਗਰਾਮ ਦਿੱਤੇ ਹੋਏ ਨੇ, ਇਹ ਸਟੈਂਡ ਕਰਦੇ ਆ, ਕਰਾਂਗੇ ਜਾਣੇ ਕੱਲ ਨੂੰ। ਤਾਂ ਜਿੱਥੇ ਵੀ ਕਿਸੇ ਦੇ ਨੇੜੇ ਐਮਐਲਏ ਜਾਂ ਕਿਤੇ ਮੰਤਰੀ ਪੈਂਦਾ, ਉਹਦਾ ਜਿਹੜਾ ਜੋ ਕੁਛ ਕਰਿਆ ਆਪਣੇ ਪੰਜਾਬ ਸਰਕਾਰ ਨੇ, ਜੋ ਅੱਜ ਭਗਵੰਤ ਮਾਨ ਨੇ ਬਿਆਨ ਦਿੱਤਾ, ਕੁੱਟੇ ਵੀ, ਮਾਰੇ ਵੀ, ਲੁੱਟੇ ਵੀ, ਤਾਂ ਹਜੇ ਕਹਿੰਦਾ ਮੈਂ ਕਿਸਾਨਾਂ ਨੂੰ ਲੈ ਕੇ ਜਾਊਂਗਾ। ਉਦੋਂ ਪਹਿਲਾਂ ਉਹਦੇ ਕੋਲੇ ਮੰਗਾਂ ਨੇ ਸਾਡੀਆਂ ਉਹਦੇ ਨਾਲ ਸੰਬੰਧਿਤ ਕਿ ਸਾਰਾ ਜਿਹੜਾ ਸਾਡਾ ਕਿਸਾਨ ਤੂੰ ਲੁੱਟਿਆ ਤੇਰੀ ਪੁਲਿਸ ਨੇ, ਜਿਹੜਾ ਤੁਸੀਂ ਵੇਚਿਆ ਕਬਾੜ ਦੇ ਰੂਪ ਦੇ ਵਿੱਚ, ਜਾਂ ਜਿਹੜਾ ਸਾਡਾ ਉੱਥੇ ਨੁਕਸਾਨ ਹੋਇਆ ਇਹਦੀ ਪੂਰਤੀ ਕਰੇਗਾ। ਜਿਹੜੇ ਸਾਡੇ ਮੋਰਚੇ 'ਚ ਕਿਸਾਨ ਸ਼ਹੀਦ ਹੋਏ ਨੇ ਉਹਨਾਂ ਦੇ ਜਿਹੜੇ ਹਜੇ ਮੁਆਵਜ਼ੇ ਤੋਂ ਵਾਂਝੇ ਨੇ, ਹਜੇ ਨੌਕਰੀਆਂ ਵਾਲੇ ਵਾਂਝੇ ਨੇ, ਇਹ ਕਰੇਗਾ।
ਤਾਂ ਸਾਰੀਆਂ ਸਮੱਸਿਆ ਜਿਹੜੀਆਂ ਟਰੈਕ ਟਰਾਲੀਆਂ ਤੁਹਾਡੇ ਐਮਐਲਏ ਨੇ ਚੋਰੀ ਕੀਤੀਆਂ, ਤੁਹਾਡੇ ਪੁਲਿਸ ਸਿਪਾਹੀਆਂ ਨੇ ਪੂਰੀ ਕੀਤੀਆਂ, ਉਹਨਾਂ ਤੇ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹ ਭੇਜੇਗਾ। ਤਾਂ ਕਿਸਾਨਾਂ ਵਾਲੀ ਗੱਲ ਤਾਂ ਫੇਰ ਕਰੀ ਅੱਗੇ ਵੀ ਮੈਂ ਕਿਸਾਨਾਂ ਨੂੰ ਮੀਟਿੰਗ 'ਚ ਲੈ ਕੇ ਜਾਊਂਗਾ, ਜਾ ਵੜਾਂਗੇ ਤੇਰੇ ਬਗੈਰ। ਪਹਿਲਾਂ ਤੇਰਾ ਜਿਹੜਾ ਹੰਕਾਰ ਹੈ, ਜੋ ਤੂੰ ਕੁਛ ਕੀਤਾ ਉਹਦਾ ਬਦਲਾ ਜਿਹੜਾ ਉਹਦਾ ਹਿਸਾਬ ਕਿਤਾਬ ਹੈ, ਉਹ ਪੰਜਾਬ ਦੇ ਲੋਕ, ਪੰਜਾਬ ਦੇ ਲੜਨ ਵਾਲੇ ਲੋਕ ਉਹ ਹਜੇ ਲੈਣਗੇ, ਬਾਕੀ ਹੈ। ਤਾਂ ਇਸ ਕਰਕੇ ਮੈਂ ਸਮੁੱਚੇ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਸਾਡੇ ਦੋਨੇ ਫੋਰਮ ਵੱਲੋਂ ਦਿੱਤਾ ਹੋਇਆ ਪ੍ਰੋਗਰਾਮ ਜਿੱਥੇ ਵੀ ਕਿਤੇ ਨੇੜੇ ਮੰਤਰੀ, ਐਮਐਲਏ ਜਿੱਥੇ ਵੀ ਠੀਕ ਪੈਂਦਾ, ਉਹ ਜਿਹੜਾ ਘਿਰਾਓ ਦਾ ਪ੍ਰੋਗਰਾਮ ਦਿੱਤਾ। ਸੰਗਰੂਰ ਦੇ ਵਿੱਚ ਮੁੱਖ ਮੰਤਰੀ ਰਿਹਾਇਸ਼ ਹੈਗੀ, ਉਹਦਾ ਵੀ ਘਿਰਾਓ ਕਰਾਂਗੇ। ਤਾਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਵੀ ਸਾਨੂੰ ਲੋੜ ਪਏ, ਅਸੀਂ ਦੋਨੇ ਫੋਰਮਾਂ ਦੇ ਆਗੂ ਉਹਨਾਂ ਦਾ ਪੂਰਾ ਘਿਰਾਓ ਕਰਕੇ ਜੋ ਕੁਝ ਕੀਤਾ ਸਾਡਾ 19 ਮਾਰਚ ਨੂੰ, ਉਹਦਾ ਹਿਸਾਬ ਕਿਤਾਬ ਲੋਕਾਂ ਦੇ ਸਾਹਮਣੇ ਲੈ ਕੇ ਆਵਾਂਗੇ।